Press the bell icon on YouTube app and never miss any update.
ਜਿੱਥੇ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਪਿੰਡਾਂ ਦਾ ਮਾਹੌਲ ਪੂਰੀ ਤਰ੍ਹਾਂ ਨਾਲ ਗਰਮਾਇਆ ਹੋਇਆ ਹੈ, ਉੱਥੇ ਹੀ ਅਸੀਂ ਪਿੰਡ ਗੜ੍ਹਸ਼ੰਕਰ ਦੇ ਬਸਤੀ ਸੈਂਸੀਆਂ ਦੇ ਵਿੱਚ ਖੜੇ ਹਾਂ। ਇੱਥੇ ਸਾਡੇ ਨਾਲ ਪਿੰਡ ਦੇ ਵਸਨੀਕ ਖੜੇ ਆ ਅਤੇ ਜੋ ਸਰਪੰਚ ਜੋਤੀ ਜੋ ਪਹਿਲੇ ਵੀ ਰਹਿ ਚੁੱਕੇ ਨੇ, ਉਹ ਵੀ ਸਾਡੇ ਨਾਲ ਖੜੇ ਨੇ। ਅਸੀਂ ਗੱਲਬਾਤ ਕਰਾਂਗੇ ਇਹਨਾਂ ਨਾਲ, ਜਾਣਾਂਗੇ ਕਿ ਪਿੰਡ ਦੀ ਕੀ ਸਮੱਸਿਆ ਨੇ ਤੇ ਕਿਹੜੀਆਂ ਸਮੱਸਿਆ ਰਹਿੰਦੀਆਂ ਤੇ ਕਿਹੜੀਆਂ ਉਹਨਾਂ ਨਾਲ ਹੱਲ ਕੀਤੀਆਂ। ਸਾਡੇ ਨਾਲ ਖੜੇ ਆ ਸਰਪੰਚ ਜੋਤੀ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਤੁਸੀਂ ਇਹ ਦੱਸੋ ਕਿ ਤੁਸੀਂ ਪਿੰਡ ਦੇ ਪਹਿਲੇ ਸਰਪੰਚ ਵੀ ਰਹਿ ਚੁੱਕੇ ਹੋ, ਕਿਹੜੇ ਤੁਸੀਂ ਵਿਕਾਸ ਦੇ ਕੰਮ ਕਰਾਏ ਤੇ ਹੁਣ ਕਿਹੜੇ ਪੈਂਡਿੰਗ ਹੈ?
ਪਿੰਡ ਦੇ ਵਿੱਚ ਪਹਿਲਾਂ ਤਾਂ ਮੈਂ ਜਦੋਂ ਸਰਪੰਚ ਬਣਿਆ, ਕਲੋਨੀਆਂ ਦੇ ਵਿੱਚ ਅਤੇ ਡੇਰੇ ਵਿੱਚ ਲਾਈਟਾਂ ਲਗਵਾਈਆਂ ਅਤੇ ਉਸ ਤੋਂ ਬਾਅਦ ਕਲੋਨੀਆਂ ਵਿੱਚ ਸਾਡੀ ਬਹੁਤ ਮਤਲਬ ਜ਼ਿਆਦਾ ਮੈਂ ਸੁਰਤ ਸੰਭਾਲੀ ਸੀ। ਉੱਦਾਂ ਇੱਕ ਨਾਲਾ ਰਹਿੰਦਾ ਸੀ ਬਣਨ ਤੋਂ, ਉਹ ਸਾਰਾ ਘਰਾਂ ਦੇ ਵਿੱਚ ਪਾਣੀ ਜਾਂਦਾ ਸੀਗਾ। ਕਲੋਨੀਆਂ ਵਿੱਚ ਦਰਬਾਰਾ ਸਿੰਘ ਦੀਆਂ ਦੁਕਾਨਾਂ ਤੋਂ ਲੈ ਕੇ ਕਿਰਪਾਲ ਚੰਦ ਦੇ ਘਰ ਤੱਕ ਗੰਦੇ ਪਾਣੀ ਦਾ ਨਾਲਾ ਬਣਵਾਇਆ। ਕਲੋਨੀਆਂ ਦੀਆਂ ਨਾਲੀਆਂ ਉੱਤੇ ਲੋਹੇ ਦੇ ਝਰਨੇ ਲਗਵਾਏ। ਕਲੋਨੀਆਂ ਵਿੱਚ ਜੋ ਪੰਚਾਇਤ ਦੀਆਂ ਦੁਕਾਨਾਂ ਹਨ, ਉੱਥੇ ਪਾਣੀ ਦਾ ਬੋਰ ਕਰਵਾਇਆ ਅਤੇ ਦੁਕਾਨਾਂ ਦੀ ਛੱਤ ਉੱਪਰ ਫਰਸ਼ ਲਗਵਾਏ। ਡੇਰੇ ਦੀਆਂ ਸਾਰੀਆਂ ਗਲੀਆਂ ਨਾਲੀਆਂ ਪੱਕੀਆਂ ਕਰਵਾਈਆਂ। ਪਿੰਡ ਦੇ ਕਈ ਲੋਕਾਂ ਦੀਆਂ ਪੈਨਸ਼ਨਾਂ ਵੀ ਲਗਵਾਈਆਂ। ਕਲੋਨੀ ਵਿੱਚ ਜੰਜ ਘਰ ਵਿੱਚ ਲਾਈਟਾਂ ਲਗਵਾਈਆਂ, ਗੇਟ ਲਗਵਾਇਆ, ਪਾਣੀ ਦੀ ਟੂਟੀ ਲਗਵਾਈ ਅਤੇ ਛੱਤ ਦਾ ਫਰਸ਼ ਲਪਵਾਇਆ। ਪਿੰਡ ਦੇ ਛੱਪੜ ਦੀਆਂ ਚਾਰੇ ਪਾਸਿਓਂ ਕੰਧਾਂ ਪੱਕੀਆਂ ਕਰਵਾਈਆਂ ਤੇ ਸਾਫ਼ ਸਫਾਈ ਕਰਵਾਈ ਅਤੇ 5 ਸਾਲ ਉਸ ਵਿੱਚੋਂ ਪਾਣੀ ਕਢਵਾਇਆ। ਪਿੰਡ ਦੇ ਲੋਕਾਂ ਦੇ ਘਰਾਂ ਵਿੱਚ ਟੋਇਲਟਾਂ ਬਣਵਾਈਆਂ। ਹਰ ਗਰੀਬ ਪਰਿਵਾਰ ਨੂੰ ਹਰ ਸਹੂਲਤ ਪ੍ਰਾਪਤ ਕਰਵਾਈ ਜੋ ਵੀ ਸਰਕਾਰ ਵੱਲੋਂ ਆਈ ਸੀ। ਪਿੰਡ ਵਿੱਚ ਸਰਕਾਰ ਵੱਲੋਂ 50,000 ਰੁਪਏ ਦੀ ਗ੍ਰਾਂਟ ਦਿੱਤੀ ਗਈ ਸੀ, ਜਿਸ ਦਾ ਨੌਜਵਾਨਾਂ ਨੂੰ ਜਿੰਮ ਕਰਨ ਵਾਲਾ ਮਸ਼ੀਨੀ ਸਮਾਨ ਲਿਆ ਕੇ ਦਿੱਤਾ। ਡੇਰੇ ਵਾਲੀ ਸਾਈਡ ਸ਼ਿੰਗਾਰਾ ਸਿੰਘ ਦੇ ਘਰ ਤੋਂ ਲੈ ਕੇ ਛੱਪੜ ਤੱਕ ਗੰਦੇ ਪਾਣੀ ਦੇ ਨਿਕਾਸ ਲਈ ਨਾਲਾ ਬਣਵਾਇਆ ਗਿਆ। ਪਿੰਡ ਦੇ ਗਰੀਬ ਪਰਿਵਾਰਾਂ ਨੂੰ ਮੁਫਤ ਗੈਸ ਕਨੈਕਸ਼ਨ ਦਵਾਏ ਗਏ। ਪਿੰਡ ਵਿੱਚ ਸਾਲਾਨਾ ਕ੍ਰਿਕਟ ਟੂਰਨਾਮੈਂਟ ਗ੍ਰਾਮ ਪੰਚਾਇਤ ਅਤੇ ਸੋਲ ਯੂਥ ਕਲੱਬ ਦੇ ਵੱਲੋਂ ਕਰਵਾਇਆ ਜਾਂਦਾ ਹੈ। ਅਤੇ ਆਉਣ ਵਾਲਾ ਮੇਰਾ ਜਿਹੜਾ 5 ਸਾਲਾਂ ਦਾ ਮਿਸ਼ਨ ਆ, ਪਿੰਡ ਦੇ ਭਲਾਈ ਵਾਸਤੇ, ਵਿਕਾਸ ਦੇ ਕੰਮਾਂ ਲਈ ਕਲੋਨੀਆਂ ਦੀਆਂ ਗਲੀਆਂ ਨਾਲੀਆਂ ਪਹਿਲ ਦੇ ਆਧਾਰ ਤੇ ਬਣਾਉਣੀਆਂ, ਕਲੋਨੀਆਂ ਵਿੱਚ ਸੂਬੇਦਾਰ ਚਮਨ ਲਾਲ ਜੀ ਦੇ ਘਰ ਤੋਂ ਲੈ ਕੇ ਨਾਲੇ ਤੱਕ ਪਾਈਪਲਾਈਨ ਪਵਾਉਣੀ, ਕਲੋਨੀਆਂ ਵਿੱਚ ਸੋਲਰ ਲਾਈਟਾਂ ਲਗਵਾਉਣੀਆਂ, ਪਿੰਡ ਦੇ ਨੌਜਵਾਨਾਂ ਨੂੰ ਖੇਡਾਂ ਦਾ ਸਮਾਨ ਤੇ ਕ੍ਰਿਕਟ ਦੇ ਸਮਾਨ ਦੀ ਕਿੱਟ ਲਿਆ ਕੇ ਦੇਣੀ, ਡੇਰੇ ਵਾਲੇ ਛੱਪੜ ਤੋਂ ਲੈ ਕੇ ਪਾਈਪਲਾਈਨ ਪਵਾਉਣੀ, ਡੇਰੇ ਵਾਸਤੇ ਢੇਰ ਕੂੜਾ ਸੁੱਟਣ ਵਾਸਤੇ ਥਾਂ ਦਾ ਪ੍ਰਬੰਧ ਕਰਕੇ ਦੇਣਾ, ਡੇਰੇ ਵਿੱਚ ਸੋਲਰ ਲਾਈਟਾਂ ਲਗਵਾਉਣੀਆਂ, ਸ਼ਮਸ਼ਾਨ ਘਾਟ ਵਿੱਚ ਚਾਰ ਦੀਵਾਰੀ ਕਰਵਾਉਣੀ, ਪਿੰਡ ਤੋਂ ਲੈ ਕੇ ਡੇਰੇ ਤੱਕ ਪੱਕੀ ਸੜਕ ਬਣਾਉਣੀ, ਪਿੰਡ ਦੇ ਲੋੜਵੰਦ ਲੋਕਾਂ ਨੂੰ 5-5 ਮਰਲੇ ਦੇ ਪਲਾਟ ਅਲਾਟ ਸਰਕਾਰ ਤੋਂ ਕਰਵਾ ਕੇ ਦੇਣੇ। ਪਿੰਡ ਦੇ ਜਿਹੜੇ ਲਾਭਪਾਤਰੀ ਟੋਇਲਟਾਂ ਦੇ ਪੈਸੇ ਰਹਿੰਦੇ ਹਨ ਉਹ ਪਵਾ ਕੇ ਦੇਣੇ। ਪਿੰਡ ਦੇ ਜਿਨ੍ਹਾਂ ਲੋਕਾਂ ਦੀਆਂ ਪੈਨਸ਼ਨਾਂ ਰਹਿੰਦੀਆਂ ਉਹ ਲਵਾ ਕੇ ਦੇਣੀਆਂ। ਪਿੰਡ ਦੇ ਜਿਨ੍ਹਾਂ ਲੋਕਾਂ ਦੇ ਗੈਸ ਕਨੈਕਸ਼ਨ ਰਹਿੰਦੇ ਹਨ ਉਹ ਲਵਾਉਣੇ। ਪਿੰਡ ਵਿੱਚ ਅੰਬੇਡਕਰ ਭਵਨ ਬਣਾਉਣਾ ਜਿੱਥੇ ਮੀਂਹ ਵਿੱਚ ਗਰੀਬ ਲੜਕੀਆਂ ਦੇ ਵਿਆਹ ਹੋ ਸਕਣ। ਪਿੰਡ ਵਿੱਚ ਆਂਗਣਵਾੜੀ ਸੈਂਟਰ ਹੈ ਪਰ ਉਸ ਦੀ ਬਿਲਡਿੰਗ ਨਹੀਂ ਆ, ਉਹ ਵੀ ਸਰਕਾਰ ਵੱਲੋਂ ਗ੍ਰਾਂਟ ਲੈ ਕੇ ਬਣਾਉਣੀ। ਪਿੰਡ ਵਿੱਚ ਜਿੰਮ ਦਾ ਸਮਾਨ ਹੈ ਪਰ ਸਮਾਨ ਰੱਖਣ ਲਈ ਬਿਲਡਿੰਗ ਨਹੀਂ ਹੈ, ਉਹ ਬਣਾ ਕੇ ਦੇਣੀ। ਇੰਨੇ ਕੁ ਮੈਂ ਕੰਮ ਜੋ ਉਲੀਕੇ ਆ, ਸਰਕਾਰ ਕਾਂਗਰਸ ਦੀ ਆ, ਮੈਂ ਕਾਂਗਰਸ ਦੇ ਨਾਲ ਸੰਬੰਧ ਰੱਖਦਾ ਆ ਔਰ ਮੈਂ ਇਹ ਸਰਕਾਰ ਤੋਂ ਜਿੱਦਾਂ ਮਰਜ਼ੀ ਇਹ ਪਿੰਡ ਨੂੰ ਗ੍ਰਾਂਟਾਂ ਲਿਆ ਕੇ ਆਪਣੇ ਪਿੰਡ ਨੂੰ ਸੋਹਣਾ ਬਣਾਉਂਗਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਦੁੱਖ ਤਕਲੀਫਾਂ ਪਿੰਡ ਦੀਆਂ ਉਹ ਸਾਰੀਆਂ ਸਰਕਾਰ ਤੱਕ ਲਿਜਾ ਕੇ ਕੈਪਟਨ ਅਮਰਿੰਦਰ ਸਿੰਘ ਤੱਕ ਜਾਣਾ ਪਵੇ, ਗੋਲਡੀ ਸਾਹਿਬ ਕੋਲ ਜਾਣਾ ਪਵੇ, ਜਿਹਦੇ ਕੋਲ ਜਾਣਾ ਮੈਂ ਪਿੰਡ ਲਈ ਜਾਊਂਗਾ ਔਰ ਆਪਣੇ ਪਿੰਡ ਦਾ ਸੁਧਾਰ ਕਰਾਊਂਗਾ ਔਰ ਵਿਕਾਸ ਦੇ ਕੰਮ ਕਰਾਊਂਗਾ।
ਸਰਪੰਚ ਸਾਹਿਬ, ਤੁਸੀਂ ਇਹ ਦੱਸੋ ਕਿ ਪਿੰਡ ਦੀ ਕਿਹੜੀ ਸਭ ਤੋਂ ਵੱਡੀ ਸਮੱਸਿਆ ਜਿਹਨੂੰ ਤੁਸੀਂ ਪਹਿਲ ਦੇ ਆਧਾਰ ਤੇ ਹੱਲ ਕਰੋਗੇ?
ਪਹਿਲ ਦੇ ਆਧਾਰ ਤੇ ਮੇਰੇ ਪਿੰਡ ਦੇ ਵਿੱਚ ਕਲੋਨੀਆਂ ਦੀਆਂ ਹੁਣ ਗਲੀਆਂ ਨਾਲੀਆਂ ਆ, ਮੈਂ ਲਿਖਿਆ ਵੀ ਆਪਣੇ ਮੈਨੀਫੈਸਟੋ ਦੇ ਵਿੱਚ ਕਿ ਮੈਂ ਪਹਿਲ ਦੇ ਆਧਾਰ ਤੇ ਕਲੋਨੀਆਂ ਦੀਆਂ ਗਲੀਆਂ ਨਾਲੀਆਂ ਜਿਹੜੀਆਂ ਉਹਨਾਂ ਨੂੰ ਇੰਟਰਲੌਕ ਲਾ ਕੇ ਵਿੱਚ ਧਾਰੀਆਂ ਪਵਾ ਪਵਾ ਕੇ ਸੋਹਣੀਆਂ ਬਣਾਉਂਗਾ। ਉਹ ਤੋਂ ਬਾਅਦ ਸਾਡੇ ਇੱਕ ਇੱਥੇ ਵੱਡੀ ਸਮੱਸਿਆ ਆ, ਢੇਰ ਸੁੱਟਣ ਵਾਸਤੇ ਸਾਡੇ ਕੋਲ ਜਗ੍ਹਾ ਹੈ ਨਹੀਂ ਆ, ਉਹ ਮੈਂ ਥਾਂ ਜਾਂ ਤਾਂ ਪੰਚਾਇਤ ਦਾ ਇੱਧਰੋਂ ਕਨਵਰਟ ਕਰਾ ਕੇ ਸਾਡੇ ਕੋਲ ਸ਼ਾਮਲਾਟ ਆ ਜਾਂ ਉਹ ਕਰਾਂਗੇ, ਜਾਂ ਕੋਈ ਸਰਕਾਰ ਵੱਲੋਂ ਜੇ ਕੋਈ ਹੋਇਆ ਤਾਂ ਉਸ ਹਿਸਾਬ ਨਾਲ ਕਰਕੇ ਸਾਨੂੰ ਕਿਰਾਇਆ ਵੀ ਆਉਂਦਾ ਦੁਕਾਨਾਂ ਦਾ, ਜਾਂ ਉਸ ਹਿਸਾਬ ਨਾਲ ਕਰਕੇ ਇਹ ਮੈਂ 5 ਮਰਲੇ ਚਾਹੇ ਲਵਾਂ 10 ਮਰਲੇ ਲਵਾਂ, ਪਿੰਡ ਨੂੰ ਉਹ ਕੂੜਾ ਸੁੱਟਣ ਵਾਸਤੇ ਲੈ ਕੇ ਦਊਂਗਾ। ਉਸ ਤੋਂ ਬਾਅਦ ਸਾਡੇ ਇੱਕ ਛੱਪੜ ਦੀ ਬੜੀ ਵੱਡੀ ਸਮੱਸਿਆ ਆ, ਉਹ 20-25 ਲੱਖ ਦਾ ਪ੍ਰੋਜੈਕਟ ਆ, ਪਾਈਪ ਲਾਈਨ ਪੈਣ ਵਾਲੀ ਆ। ਉਹ ਪਾਈਪ ਲਾਈਨ ਪਵਾ ਕੇ ਉਹ ਜਿਹੜਾ ਪਿੰਡ ਦਾ ਗੰਦਾ ਪਾਣੀ ਉਹ ਸੜਕਾਂ ਦੇ ਵਿੱਚ ਖੜ੍ਹ ਜਾਂਦਾ, ਘਰਾਂ ਦੇ ਵਿੱਚ ਵੀ ਖੜ੍ਹ ਜਾਂਦਾ। ਉਹਦਾ ਲਵਾਇਆ ਪੰਪ, ਪਰ ਜ਼ਿਮੀਂਦਾਰ ਜਦੋਂ ਹੁਣ ਪਾਣੀ ਨਹੀਂ ਕੱਢਣ ਦਿੰਦੇ, ਕਣਕ ਦਾ ਹੁਣ ਸੀਜ਼ਨ ਆ ਤਾਂ ਉਹਨਾਂ ਨੂੰ ਲੋੜ ਨਹੀਂ ਉਸ ਪਾਣੀ ਦੀ, ਝੋਨੇ ਵੇਲੇ ਤਾਂ ਚਲੋ ਕੱਢ ਲਈਦਾ। ਇਸ ਕਰਕੇ ਉਹ ਪਾਈਪ ਲਾਈਨ ਜਦੋਂ ਪੈ ਜਾਣੀ ਉਹ ਬਹੁਤ ਵੱਡੀ ਸਮੱਸਿਆ ਸਾਡੀ ਹੱਲ ਹੋ ਜਾਣੀ ਉਹਦੇ ਨਾਲ।
ਸਾਡੇ ਨਾਲ ਪਿੰਡ ਦੇ ਵਸਨੀਕ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜੇ ਪਿੰਡ ਦੇ ਕੰਮ ਕਰਾਏ ਕਿਆ ਉਹਨਾਂ ਨਾਲ ਸਰਪੰਚ ਸਾਹਿਬ ਦੇ ਕੰਮ ਨਾਲ ਸੰਤੁਸ਼ਟ ਹੈ? ਸਰ, ਤੁਸੀਂ ਕੀ ਕਹੋਗੇ ਜਿਹੜੇ ਸਰਪੰਚ ਸਾਹਿਬ ਨੇ ਪਿੰਡ ਦੇ ਕੰਮ ਕਰਾਏ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਨਹੀਂ, ਵਧੀਆ ਕੀਤਾ, ਜੋ ਵੀ ਕੀਤਾ ਵਧੀਆ ਕੰਮ ਕੀਤੇ ਆ, ਕੋਈ 'ਚ ਚੋਰੀ ਨਹੀਂ ਕੋਈ ਹੈਗੀ, ਜੋ ਕੰਮ ਕੀਤੇ ਵਧੀਆ ਕੀਤੇ ਆ।
ਹੋਰ ਗੱਲਬਾਤ ਕਰ ਲੈਂਦੇ ਨੇ, ਸਾਡੇ ਨਾਲ ਇੱਧਰ ਖੜੇ ਨੇ, ਗੱਲਬਾਤ ਕਰਦੇ।
ਹਾਂ ਕਰਾਓ।
ਸਰ, ਤੁਸੀਂ ਦੱਸੋ ਕਿ ਪਿੰਡ ਦੇ ਵਿੱਚ ਜੋ ਕੰਮ ਕਰਵਾਏ ਇਹਦੇ ਬਾਰੇ ਤੁਸੀਂ ਕੀ ਕਹੋਗੇ?
ਹਾਂ ਕਰਾਓ, ਇੱਧਰ ਵੀ।
ਸਰਪੰਚ ਸਾਹਿਬ ਨੇ ਜਿਹੜੇ ਕੰਮ ਕਰਾਏ ਉਹਦੇ ਪ੍ਰਤੀ ਤੁਸੀਂ ਸੰਤੁਸ਼ਟ ਹੋ ਜੀ?
ਹਾਂਜੀ ਐਨ ਜੀ, ਜਿਹੜੇ ਕੰਮ ਮਤਲਬ 50 ਸਾਲ 'ਚ ਬਜ਼ੁਰਗ ਨਹੀਂ ਕਰ ਸਕੇ, ਸਰਪੰਚ ਸਾਹਿਬ ਨੇ ਕੀਤੇ ਆ ਜੀ। ਜੋ ਸੜਕਾਂ, ਗਲੀਆਂ, ਨਾਲੀਆਂ ਕਦੀ ਬਣੀਆਂ ਨਹੀਂ ਸੀ, ਸੁਪਨਾ ਵੀ ਨਹੀਂ ਸੀਗਾ ਵੀ ਇਹ ਬਣ ਜਾਣਗੀਆਂ, ਪਰ ਸਰਪੰਚ ਸਾਹਿਬ ਨੇ ਸਾਰਾ ਕੁਝ ਬਣਾ ਕੇ ਦਿੱਤਾ ਜੀ।
ਸੋ ਪਿੰਡ ਵਾਸੀਆਂ ਨੇ ਦੱਸਿਆ ਕਿ ਜਿਸ ਤਰ੍ਹਾਂ ਦੇ ਸਰਪੰਚ ਸਾਹਿਬ ਨੇ ਪਿੰਡ ਦੇ ਕੰਮ ਕਰਾਏ ਨੇ, ਲੋਕ ਕਾਫੀ ਸੰਤੁਸ਼ਟ ਹੈ।
ਬੜੀ ਮਿਹਰਬਾਨੀ ਉਹਨਾਂ ਦੀ।
ਤੇ ਹੁਣ ਸਾਡੇ ਨਾਲ ਕੁਝ ਹੋਰ ਬਜ਼ੁਰਗ ਖੜੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅੰਕਲ ਜੀ, ਤੁਸੀਂ ਦੱਸੋ ਕਿ ਜਿਹੜੇ ਸਰਪੰਚ ਸਾਹਿਬ ਨੇ ਪਿੰਡ ਦੇ ਕੰਮ ਕਰਵਾਏ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਨਹੀਂ ਜੀ, ਅਸੀਂ ਬਹੁਤ ਸਹਿਮਤ ਹਾਂ। ਜੋ ਸਰਪੰਚ ਸਾਹਿਬ ਨੇ ਕੰਮ ਕੀਤੇ ਸਹੀ ਕੀਤੇ ਆ। ਸਾਨੂੰ ਹੁਣ ਵੀ ਆਸ ਸਰਪੰਚ ਸਾਹਿਬ ਦੇ ਕੀ ਆ, ਹੱਥ ਬੰਨ੍ਹ ਕੇ ਬੇਨਤੀ ਆ, ਜੋ ਅੱਗੇ ਪਿੱਛੇ ਕੰਮ ਕੀਤਾ ਉਹੀ ਮੋਰੇ ਫੇਰ ਕੰਮ ਚੱਕਦੇ ਉੱਪਰ ਬਸ। ਇਹ ਨਾਲੀਆਂ ਨੂੰ ਸਭ ਪੱਧਰੀਆਂ, ਜਿੱਦਾਂ ਕਹਿੰਦੇ ਪਾਣੀ ਖੜਦਾ ਨਹੀਂ।
ਫਿਰ ਤੁਸੀਂ ਹੁਣ ਸਰਪੰਚ ਸਾਹਿਬ ਨੂੰ ਵੋਟਾਂ ਪਾ ਕੇ ਜਿਤਾਓਗੇ?
ਹਾਂ, ਬਾਬੇ ਖੜੇ ਬਾਹਰ।
ਬਿਲਕੁਲ ਜੀ, ਪੂਰਾ ਜ਼ੋਰ ਲੱਗਾ ਪਿਆ ਜੀ, ਪੂਰਾ ਜ਼ੋਰ ਲੱਗਾ ਸਰਪੰਚ ਸਾਹਿਬ ਤੇ, ਵਧੀਆ ਕੰਮ ਕੀਤੇ ਜੀ ਇਹਨੇ।
ਪੂਰਾ ਜ਼ੋਰ ਲੱਗਾ ਸਾਡਾ।
ਮੇਰਾ ਮਤਲਬ ਕਹਿਣ ਦਾ, ਜੋ ਕੰਮ ਇਹਨੇ ਕਰਾਏ ਆ ਬਹੁਤ ਵਧੀਆ ਕਰਾਏ ਆ। ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕਰਾਣੇ ਆ, ਉਹ ਸਰਕਾਰ ਫੰਡ ਦੇਊਗੀ ਤਾਂ ਤਾਈਓ ਬਣਨਗੇ। ਇਹ ਤਾਂ ਹੁਣ ਜਤਿੰਦਰ ਜੋਤੀ ਨੇ ਜੇਬ ਦੇ ਵਿੱਚੋਂ ਤਾਂ ਕੱਢ ਕੇ ਦੇਣੇ ਨਹੀਂ ਹੈ। ਸਾਡੇ ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਗੰਦਗੀ ਦੀ ਹੈ, ਤਾਂ ਕਿ ਸਾਡੇ ਪਿੰਡ ਦਾ ਜਿਹੜਾ ਨਿਕਾਸ ਹੋ ਜਾਵੇ ਪਾਣੀ ਦਾ, ਪਾਈਪਲਾਈਨ ਪੈ ਜਾਵੇ। ਗਲੀਆਂ ਨਾਲੀਆਂ ਜਿਹੜੀਆਂ ਉਹ ਵਿੱਚੇ ਪਾਣੀ ਰੁਕੀ ਜਾਂਦਾ, ਉਹਦਾ ਕੋਈ ਫਾਇਦਾ ਨਹੀਂ। ਜਦ ਤੱਕ ਪਾਣੀ ਦਾ ਸਾਡਾ ਨਿਕਾਸ ਨਹੀਂ ਹੁੰਦਾ, ਜਦ ਤੱਕ ਸਾਡੀ ਗੰਦਗੀ ਨਹੀਂ ਚੱਕ ਹੁੰਦੀ।
ਦੇਖੋ ਜੀ, ਗਲੀਆਂ ਵੀ ਅੱਗੇ ਬਣੀਆਂ, ਨਾਲੀਆਂ ਵੀ ਬਣੀਆਂ ਅਤੇ ਹੁਣ ਜਿਹੜੀ ਆਹ ਢੇਰਾਂ ਦੀ ਵੀ ਬਹੁਤ ਸਮੱਸਿਆ ਆ ਅਤੇ ਉਹ ਵੀ ਬਣਨੀਆਂ ਅਤੇ ਕਿਤੇ ਥਾਂ ਮਿਲਣਾ ਚਾਹੀਦਾ ਆ। ਫਿਰ ਮੇਰਾ ਇੱਕ ਮਕਾਨ ਹੈ, ਉਹਦੀਆਂ ਇੱਟਾਂ ਡਿੱਗਦੀਆਂ ਫਿਰਦੀਆਂ ਜੀ। ਮੈਂ ਵੀ ਉਹਦੇ ਮੂਹਰੇ ਫਰਿਆਦ ਕਰਦੀ ਤੁਹਾਡੇ, ਇਹ ਵੀ ਸਾਨੂੰ ਕੁਛ ਹਮਦਰਦੀ ਕਰਨੀ ਚਾਹੀਦੀ ਹੈ।
ਇਸ ਹੀ ਪਿੰਡ ਦੇ ਵਿੱਚ ਸਰਪੰਚ ਜਤਿੰਦਰ ਜੋਤੀ ਦੇ ਮੁਕਾਬਲੇ 'ਚ ਖੜੇ ਹੁਸਨ ਲਾਲ ਦਾ ਕਹਿਣਾ ਹੈ ਕਿ
ਜੀ ਦੇਖੋ, ਸਾਡੇ ਦਾ ਜ਼ਿਆਦਾ ਸਾਡੇ ਛੱਪੜ ਦਾ ਸਾਨੂੰ ਪਾਣੀ ਸਾਡੇ ਗਲੀਆਂ 'ਚ ਤੁਰਿਆ ਫਿਰਦਾ, ਤੁਸੀਂ ਦੇਖ ਹੀ ਲਿਆ ਤੁਸੀਂ ਵੀ ਆਏ ਆ। ਕਿਉਂ ਪਿੰਡ 'ਚ ਸਾਡੇ ਬਿਮਾਰੀ ਆ, ਹਰੇਕ ਨੂੰ ਖੰਘ ਲੱਗੀ ਹੋਈ ਹੈ ਜੀ।